ਲੱਗਾ ਕਿਹੜਾ ਦਿਲ?
ਦਿਲ। ਹਾਂ, ਏਦਾਂ ਕਰਕੇ।
ਏਦਾਂ ਕਰਕੇ?
ਹਾਂ।
ਉਹ ਕਿੰਨੀ ਬਣਾਉਣ ਲੱਗਾ ਦਿਲ ਤੂੰ?
ਤੇ ਕਲਰ ਨਹੀਂ ਕਰਨਾ।
ਬਣਾ ਕੇ ਦਿਖਾ ਪਹਿਲਾਂ ਕਿੱਦਾਂ ਬਣਾਉਂਦਾ ਤੂੰ ਦਿਲ। ਮੈਂ ਵੀ ਦੇਖਾਂ ਕਿੱਦਾਂ ਮੁੰਡਾ ਦਿਲ ਬਣਾਉਂਦਾ ਆ। ਗਾਇਸ ਦੇਖੋ ਜਰਾ, ਮੁੰਡਾ ਕਹਿੰਦਾ ਮੈਂ ਦਿਲ ਬਣਾਉਣ ਲੱਗਾ ਮੰਮੀ ਏਦਾਂ ਵਾਲਾ। ਕਿਹਦੇ ਲਈ ਬਣਾਉਣ ਲੱਗਾ ਦਿਲ?
ਇਹ ਕਿੱਦਾਂ? ਇਹ ਕਿੱਦਾਂ?
ਏਦਾਂ ਲਈ। ਚੱਲ ਮੈਂ ਬਣਾ ਕੇ ਦਿੰਦੀ ਹਾਂ। ਕਿਹਦਾ ਨਾਮ ਲਿਖਣਾ ਦਿਲ 'ਚ ਫਿਰ ਹੁਣ? ਹੈ ਕਿਹਦਾ ਦਿਲ? ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome back to my YouTube channel. I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਬਿਲਕੁਲ ਠੀਕ ਠਾਕ ਹਾਂ। ਤੇ ਗਾਇਸ ਅੱਜ ਦਿਨ ਹੈਗਾ ਬੁੱਧਵਾਰ, ਅੱਜ ਹੈਗੀ ਬੱਚਿਆਂ ਨੂੰ ਸਕੂਲ ਤੋਂ ਛੁੱਟੀ ਤੇ ਅੱਜ ਦੇ ਵਲੌਗ ਵਿੱਚ ਅਸੀਂ ਬੱਚਿਆਂ ਦੇ ਨਾਲ ਹੀ ਤੁਹਾਨੂੰ ਦਿਖਾਵਾਂਗੇ ਤੇ ਬੱਚਿਆਂ ਦੇ ਨਾਲ, ਜੂਹੀ ਦੇ ਨਾਲ ਥੋੜੀ ਬਹੁਤਾ ਹੋਊਗਾ ਖੱਪ ਸਾਡੀ। ਤੇ ਅੱਜ ਦਾ ਵਲੌਗ ਸਾਡਾ ਜ਼ਰੂਰ ਸਾਰੇ ਜਣੇ ਦੇਖਿਓ। ਸਾਡੀ ਵੀਡੀਓ ਨੂੰ ਕਰ ਦਿਆ ਕਰੋ ਲਾਈਕ। ਜੇ ਸਾਡੇ ਚੈਨਲ ਤੇ ਤੁਸੀਂ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਗਾਇਜ਼ ਵਲੌਗ ਨੂੰ ਪੂਰਾ ਦੇਖਿਆ ਕਰੋ, ਵਿੱਚੋਂ ਸਕਿਪ ਨਾ ਕਰਿਆ ਕਰੋ। ਤੇ ਪਰਮਾਤਮਾ ਦੀ ਮਿਹਰ ਰਹੀ ਤਾਂ ਸਾਨੂੰ ਬਹੁਤ ਜਲਦੀ ਅਰਨਿੰਗ ਸ਼ੁਰੂ ਹੋ ਜਾਊਗੀ YouTube ਤੋਂ। ਤੇ ਪਲੀਜ਼ ਸਾਡੇ ਨਾਲ ਸਪੋਰਟ ਜ਼ਰੂਰ ਬਣਾ ਕੇ ਰੱਖੋ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ।
ਅਸੀਂ ਬਣਾਣੀ ਸੀਗੀ ਕੜੀ, ਤਾਂ ਪਾਪਾ ਹੁਣੀ ਬਣਾ ਰਹੇ ਆ ਪਕੌੜੇ ਪਹਿਲਾਂ, ਤਾਂ ਫਿਰ ਅਸੀਂ ਕਰੂੰਗੇ ਕੜੀ।
ਦੇਖ ਪਲੇਟ ਕੱਚ ਕੱਢਣਾ ਆ। ਆਹ ਤਾਂ ਗੋਲ ਗੱਪੇ ਬਣੇ।
ਗੋਲ ਗੱਪੇ।
ਹਾਂ, ਸਹੀ ਹੈ।
ਪਾਣੀ ਘੁਮਾ ਲਓ ਉਹਦੇ ਵਿੱਚ।
ਕਿੰਨਾ ਕੁ ਪਾਣੀ ਲਾਉਣਾ?
ਪਕੌੜੇ ਬਣ ਗਏ ਸੀਗੇ, ਤਾਂ ਹੁਣ ਲੱਗ ਰਿਹਾ ਤੜਕਾ।
ਉਹ 'ਚ ਕੁਛ ਨਹੀਂ ਹੈਗਾ, ਉਹ ਖੱਟੀ ਇਮਲੀ ਭੇਂਤੀ ਹੋਈ ਆ, ਉਹ ਵੀ ਥੋੜੀ ਜਿਹੀ ਪਾਣੀ ਦੇ ਵਿੱਚ ਖੱਟੀ ਕਰਨ ਲਈ ਪਈ।
ਆ ਰੱਖ ਕੇ ਅੰਦਰ ਬੇਸਨ ਲੈ ਜਾ। ਚਲੋ।
ਪਿਆਜ਼ ਭੁੱਜ ਰਹੇ ਆ ਗਾਇਸ, ਤੇ ਬੇਸਨ ਦੇ ਵਿੱਚ ਮੈਂ ਨਾ ਥੋੜੀ ਖੱਟੀ ਇਮਲੀ ਪਾਤੀ ਆ, ਭੇਂਤੀ ਹੋਈ ਸੀਗੀ ਨਾ, ਉਹਦਾ ਪਾਣੀ ਨਿਚੋੜ ਕੇ ਪਾਤਾ। ਇੱਧਰ ਮੈਂ ਕੱਟਿਆ ਆ ਟਮਾਟਰ। ਤੇ ਪਕੌੜੇ ਮੈਂ ਕੜੀ ਦੇ ਵਿੱਚ ਨਹੀਂ ਪਾਣੇ ਹੈਗੇ। ਮੈਂ ਦੋ ਆਲੂ ਛਿੱਲੇ ਹੋਏ ਆ, ਮੈਂ ਬਸ ਇਹਨਾਂ ਨੂੰ ਛੋਟੇ ਛੋਟੇ ਕੱਟ ਕੇ ਤੇ ਫਿਰ ਉਹ ਪਾਵਾਂਗੀ ਵਿੱਚ।
ਓਏ ਭਾਜੀ,
ਹੂੰ।
ਸਾਡੀ ਵਲੌਗ ਬਣਾਣੇ ਖਾਉਂਗੇ?
ਕੀ ਨਾ ਖਾ ਲਾ।
Melody, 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 melody.
ਬਸ।
ਪਾਣੀ ਪਾਇਓ ਫਰਾਈ ਪੈਨ ਚ ਹੋਰ।
ਆਹ ਬੰਦੀ ਰੱਖੀ ਹੋਈ ਹੈ ਕੈਂਚੀ।
ਨਾ ਯਾਰ, ਹੈਂ ਜੁਵੀ, ਕੀ ਕਰਦਾ ਆ?
ਦਿਲ ਬਣਾਉਣ ਲੱਗੇ, ਬਣਾਉਣ ਨਹੀਂ ਹੁੰਦਾ ਦਿਲ।
ਕਿਹੜਾ ਦਿਲ ਬਣਾਉਣ ਲੱਗਾ?
ਏਦਾਂ।
ਹੁਣ ਮੈਂ ਦਿਲ ਬਣਾਤਾ, ਚੱਲ।
ਇੱਕ ਹੋਰ।
ਹੈਲੋ।
ਭਰ ਕਲਰ ਵਿੱਚ।
ਕਿਹਦਾ?
ਕਿਹਦਾ ਨਾਮ ਲਿਖਣਾ ਹੁਣ ਤੂੰ ਦਿਲ ਦੇ ਵਿੱਚ?
ਮੈਂ ਬਾਹਰ ਦੀ ਦੁਕਾਨ ਕਰ
ਹੂੰ।
ਕਲਰ ਹੀ ਕਰਨਾ।
ਕਲਰ ਕਰਨਾ ਕਰਦਾ ਕਰ ਲਾ।
ਲੈ ਲੈ ਤੇ ਮੇਰੇ ਕੋਲ ਕਿਹੜਾ ਕੰਮ ਕਰਨਾ, ਕੰਮ ਤੂੰ ਕਰਦਾ।
ਆ ਦੇਖੋ ਗਾਇਸ, ਕਿਰਨਾ ਲੱਗੀ ਹੋਈ ਹੈ ਸਬਜ਼ੀ ਬਣਾਉਣ। ਕਿਰਨਾ, ਕੀ ਬਣਾਉਣ ਲੱਗੀ ਸਬਜ਼ੀ?
ਫਲੀਆਂ, ਆਲੂ ਫਲੀਆਂ।
ਆਲੂ ਫਲੀਆਂ ਦੀ ਸਬਜ਼ੀ ਬਣਾਉਣ ਲੱਗੀ ਹੈ ਕਿਰਨਾ। ਤੇ ਆਪਾਂ ਉੱਧਰ ਬਣਾਈ ਆ ਅੱਜ ਕੜੀ। ਦੇਖ ਲਓ ਕਿਰਨਾ ਦੀ ਕਿਚਨ।
ਹਜੇ ਬਣਾਵਾਂਗੇ ਵਧੀਆ ਕਿਚਨ ਹੈ ਹੌਲੀ ਹੌਲੀ, ਟੈਨਸ਼ਨ ਨਾ ਲਓ।
ਗਾਇਸ, ਸਾਡੀ ਹੁਣ ਕਿਚਨ ਹੋ ਗਈ ਆ ਸਾਰਿਆਂ ਦੀ ਅਲੱਗ-ਅਲੱਗ, ਕਿਉਂਕਿ ਤਿੰਨੇ ਹੀ ਯਾਨੀ ਕਿ ਅਸੀਂ ਹੁਣ ਫੈਮਲੀਆਂ ਅਲੱਗ-ਅਲੱਗ ਹੋ ਗਈਆਂ ਆ।
ਅੱਛਾ।
ਤੇ ਇਸ ਕਰਕੇ ਹੁਣ ਸਾਡੀ ਕਿਚਨ ਵੀ ਸਾਰਿਆਂ ਦੀ ਅਲੱਗ-ਅਲੱਗ ਹੋ ਗਈ ਆ। ਤੇ
ਐਸੇ ਅਲੱਗ
ਘਰ ਵਿੱਚ ਥੋੜ੍ਹਾ ਜਿਹਾ ਝਗੜਾ ਜਿਹਾ ਹੋ ਗਿਆ ਸੀ, ਇਸ ਕਰਕੇ ਸਾਰਿਆਂ ਦੀ ਕਿਚਨ ਅਲੱਗ-ਅਲੱਗ ਹੋ ਗਈ, ਯਾਨੀ ਕਿ ਤਿੰਨਾਂ ਭਰਾਵਾਂ ਦਾ ਬਟਵਾਰਾ ਹੋ ਗਿਆ। ਆਹ ਦੇਖੋ, ਹਾਂ ਕੀ ਆ?
ਕਲਰ ਬਣਾਉਣ ਲੱਗਾ।
ਕੀਲੀ ਬਣਾਉਣ ਲੱਗਾ ਏ ਤੂੰ ਦਿਲ? ਹੈ ਤੈਨੂੰ ਮੈਂ ਫਲਾਵਰ ਬਣਾ ਕੇ ਦਿੱਤਾ, ਉਹ ਪਾੜ ਕੇ ਸਿੱਟ ਆਇਆ ਆ।
ਹਾਂ।
ਜਿਹੜਾ ਮੈਂ ਫਲਾਵਰ ਬਣਾ ਕੇ ਦਿੱਤਾ, ਉਹ ਕਿਉਂ ਪਾੜ ਕੇ ਸਿੱਟ ਗਿਆ ਆ?
ਭਾਜੀ, ਉਹਨੇ ਤਾਂ ਹੋਰ ਤਿਆਰ ਕਰ ਦਿੱਤਾ ਸੀਗਾ, ਉਹ ਤਾਂ ਨਿੱਕਾ ਜਿਹਾ ਤਿਆਰ ਕਰ ਦਿੱਤਾ ਉਹਨੇ।
ਤੇ ਬਣੇ ਛੇ ਉਹ ਲੈ ਕੇ ਤਾਂ ਗਏ ਆ ਅਸੀਂ ਤੇਰੇ ਕੋਲ।
ਨਹੀਂ, ਅਸੀਂ ਕਿਹਾ ਉਹਦੇ ਨਾਲ ਦਾ ਬਣਾ ਦੋ, ਅਸੀਂ ਕਿਹਾ ਹੁੰਦਾ ਕਿ ਉਹ ਨਾਲ ਦਾ ਹੀ ਤਿਆਰ ਕਰ ਦੋ।
ਫੋਟੋ ਖਿੱਚ ਕੇ ਲੈ ਜਾਣੀ ਸੀ ਇਹਨਾਂ ਦੀ।
ਉਹਨੂੰ ਕਿਹਾ ਵਾ।
ਉਹ ਕਹਿੰਦੀ ਉਹਨੇ ਛੋਟਾ ਪੈਨਲ ਬਣਾਤਾ ਸੀਗਾ।
ਛੋਟਾ ਬਣਾਤਾ ਹੀ ਜਮਾ ਹੀ ਨਿੱਕਾ ਜਿਹਾ, ਪਲਾਈ ਵੀ ਦੂਜੀ ਸੀਗੀ, 10,000 ਦਾ ਕਹੀ ਜਾਵੇ।
100 ਰੁਪਿਆ ਦੇਤਾ।
ਅਮਰ ਵਾਲੀ ਨੂੰ ਇਹਨੂੰ।
ਅੱਛਾ, ਇਹ ਪੈਨਲ 100 ਰੁਪਏ ਦਾ ਆਂਦਾ ਹੈ?
ਹਾਂ।
100 ਰੁਪਏ ਦਾ ਆਂਦਾ। ਅੱਛਾ, ਜਾਂ ਤੂੰ ਲਿਆ ਕੇ ਦੇ ਤਾਂ ਇੱਧਰ 100 ਰੁਪਏ ਦਾ ਪੈਨਲ ਫਿਰ।
ਵੱਡਾ ਤਾਂ ਨਾ, ਫਿਰ ਮੈਂ ਛੋਟਾ ਛੋਟਾ ਮੋਟਰਸਾਈਕਲ ਚਲਾਉਂਗਾ।
ਤੇ ਫਿਰ ਕੀ ਆ, ਤੇਰੀ ਗੱਡੀ ਖੜੀ ਆ ਅੰਦਰ ਥਾਰ ਤੇਰੀ, ਕੱਢ ਲੈ ਆਪਣੀ ਥਾਰ ਤੂੰ।
ਏਦਾਂ ਹੀ ਰੁਕ ਜੂ।
ਕਿੱਥੇ ਰੁਕ ਜੂਗੀ ਇਦਾਂ ਹੀ?
ਰਾਜ।
ਹੈਂ?
ਰਾਹ ਏਦਾਂ ਹੀ ਗੱਡੀ ਚਲਾਣੀ, ਰਾਹ 'ਚ ਚਲਾਣੀ, ਰਾਹ 'ਚ, ਰਾਹ 'ਚ।
ਰਾਹ 'ਚ ਹੀ ਰੁਕ ਜਾਣੀ ਤੇਰੀ ਗੱਡੀ? ਤੂੰ ਪੈਨਲ ਉੱਤੇ ਹੀ ਲੱਦ ਲਿਆਈ, 100 ਰੁਪਏ ਦਾ ਤਾਂ ਤੂੰ ਪੈਨਲ ਲਿਆਉਣਾ।
ਵੱਡਾ ਹੁੰਦਾ ਨਾ ਉਹ ਵੱਡਾ।
ਹਾਂ, ਤੇ ਤੂੰ ਕਿੱਦਾਂ ਕਹਿਆ 100 ਰੁਪਏ ਦਾ ਆਂਦਾ? 100 ਦਾ ਨਹੀਂ ਆਂਦਾ, ਇੰਨੇ ਸਾਰੇ ਪੈਸਿਆਂ ਦਾ ਆਂਦਾ।
ਐਨੇ ਸਾਰੇ ਪੈਸੇ ਹੁੰਦਾ।
ਓਏ,
ਹਾਂ।
ਬੋਲਦਾ ਕਿੱਦਾਂ ਤੂੰ ਓਏ? ਅਕਲ ਦਮਾ, ਬੋਲਣ ਦੀ ਅਕਲ ਦਵਾ, ਕਿੱਦਾਂ ਬੋਲੀਦਾ? ਸੌਰੀ ਮੰਗ ਚੱਲ।
ਐ।
ਕੰਨਾਂ ਨੂੰ ਹੱਥ ਲਾ ਕੇ ਸੌਰੀ ਮੰਗ ਲਾ, ਬਲੌਗ ਬਣਦਾ ਪਿਆ ਫਿਰ। ਮੈਂ ਦੱਸ ਦੇਣਾ ਵੀ ਇਹ ਸਾਡਾ ਗੰਦਾ ਬੱਚਾ ਹੈ। ਮੰਗ ਲਾ, ਮੰਗ ਲਾ ਸੌਰੀ ਜਲਦੀ। ਓਏ, ਨੀਚੇ ਨਾ ਮਾਰ।
ਕਲਰ ਕਲਰ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ ਜੁਵੀ, ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਇੱਧਰ ਹੱਥ ਜੋੜ ਕੇ ਕਰੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਿ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਚੈਨਲ ਤੇ ਸਬਸਕ੍ਰਾਈਬ ਕਰ ਦਿਓ।
<laughs> ਚੈਨਲ ਕੋ ਕਰ ਦੋ ਸਬਸਕ੍ਰਾਈਬ, ਵੀਡੀਓਜ਼ ਕੋ ਕਰ ਦੋ, ਕਰੋ ਲਾਈਕ। ਬੋਲੋਗੇ।
ਚੈਨਲ ਕੋ ਕਰ ਦੋ ਲਾਈਕ, ਚੈਨਲ ਕੋ ਕਰ ਦੋ ਸਾਈ।
ਆ ਦੇਖੋ ਗਾਇਜ਼, ਲਵੂ ਦੀ ਬਣਾਈ ਆ ਫੋਟੋ ਜੁਵੀ ਨੇ। ਜੁਵੀ, ਦਿਖਾਈ, ਇਹ ਤੇਰੀ ਭੈਣ ਦੀ ਆ ਫੋਟੋ?
ਹਾਂਜੀ।
ਅੱਛਾ, ਤੇ ਹੁਣ ਤੂੰ ਇਹਦੇ ਤੇ ਕੀ ਲਿਖਣ ਲੱਗਾ?
ਇਹ ਬਰਾਊਨ।
ਹੈ?
ਇੱਥੇ ਮੰਮੀ ਤੇ ਲਿਖਣੀ ਸੀਗੀ ਨਾ।
ਮੰਮੀ ਲਿਖਣ ਲੱਗਾ ਇੱਥੇ? ਮੰਮੀ ਦੀ ਫੋਟੋ ਆ ਕੋਈ? ਹੈ? ਮੰਮੀ ਇੱਦਾਂ ਦੇਖਣ ਨੂੰ ਲੱਗਦੀ ਆ? ਜਾਂ ਮੰਮੀ ਨੂੰ ਦਿਖਾ, ਦੇਖੀ ਤੇਰੇ ਮਾਰੂਗੀ, ਥੱਪੜ ਮਾਰੂਗੀ ਤੇਰੇ ਮੂੰਹ ਤੇ ਮੰਮੀ। ਇਹਦਾ ਤੂੰ ਜੁਵੀ ਲਿਖ ਲਿਆ? ਇਹਦਾ ਤੂੰ ਜੁਵੀ ਲਿਖ ਲਿਆ?
ਮੈਂ ਜੁਵੀ ਆ, ਛੋਟਾ ਆ।
ਇਹ ਕੁੜੀ ਦੀ ਆ, ਤੂੰ ਕਹੀ ਜਾਂਦਾ ਆ ਮੈਂ ਜੁਵੀ ਆ ਇਹ। ਤੇਰੇ ਵਾਲ ਕਿਹੜਾ ਇਦਾਂ ਦੇ ਆ? ਪਟੇ ਆ ਤੇਰੇ?
ਇਹ ਤਾਂ ਲਵੂ ਦੇ ਵਾਲ ਸੀਗੇ ਨਾ।
ਹਾਂ, ਤਾਂ ਫਿਰ ਇਹ ਲਵੂ ਦੀ ਫੋਟੋ ਬਣਾਈ ਆ ਤੂੰ ਕਿ ਆਪਣੀ ਬਣਾਈ ਆ?
ਉੱਪਰ ਮੰਮੀ ਦੀ, ਇਹ ਥੱਲੇ ਮੇਰੀ। ਲਵੂ ਦੀ ਲਿਖ ਦੇਣਾ ਥੱਲੇ।
ਚੱਲ ਠੀਕ ਆ, ਲਿਖ ਲਾ।
ਪੋਇਮ ਆਂਦੀ ਆ? ਤੂੰ ਵੀ ਪੋਇਮ ਸੁਣਾ, ਉੱਚੀ ਤੇ ਨਹੀਂ ਸੁਣਾਈ ਪੋਇਮ।
ਜੋਨੀ ਟੋਨੀ।
ਨਹੀਂ ਨਹੀਂ, ਦੂਸਰੀ ਜਿਹੜੀ ਸਵੇਰੇ ਸੁਣਾਉਂਦਾ ਸੀ ਮੈਨੂੰ ਬੁੱਕ ਤੋਂ ਦੇਖ ਕੇ, ਉਹ ਸੁਣਾ।
मछली जल गई।
ਨਹੀਂ, ਸਵੇਰੇ ਸੁਣਾਉਂਦਾ ਸੀ ਇੱਕ ਹੋਰ, ਉਹ ਨਹੀਂ ਸੁਣਾ।
आते यार।
ਹਾਂ।
आते नाल मीठा लाल खाकर मुन्ना हुआ निहाल। इसे आते आम मीठा खिला। ਥੱਲੇ ਪਾਪਾ ਦਾ ਨਾਮ ਲਿਖਦਾ।
ਥੱਲੇ ਪਾਪਾ ਦਾ ਨਾਮ ਲੈਦਾ। ਪਹਿਲਾਂ ਪੋਇਮ ਤਾਂ ਸੁਣਾ ਦੇ ਸਾਰੀ। ਹੈ?
आसे आम मीठा रसीला, ताजा ताजा पीला पीला, मीठे इमली खट्टी मीठी, खाकर इसको मुन्नी स्वीट, खाकर इसको मिन्नी स्वीटी, इसे एक सिली मीठी, खाकर इसको
ਨਾ, ਬਸ ਪਤਾ ਲੱਗ ਗਿਆ ਤੈਨੂੰ ਕਿੰਨੀ ਕੁ ਪੋਇਮ ਆਂਦੀ ਆ। ਆਂਦੀ ਨਹੀਂ ਤੈਨੂੰ ਵੀ ਪੋਇਮ ਹਨਾ।
गुरु इसे बनते गुड़ और चीनी, बनते गुड़ और चीनी।
ਇਹਨੂੰ ਆਂਦੀ ਨਹੀਂ ਨਾ ਜੀ ਪੋਇਮ, ਨਹੀਂ ਆਂਦੀ ਨਾ।
इसे इसे
ਨਲਾਇਕ ਆ ਇਹ ਮੁੰਡਾ, ਨਲਾਇਕ। ਤੂੰ ਨਲਾਇਕ ਮੁੰਡਾ, ਨਲਾਇਕ ਆ ਤੂੰ, ਤੈਨੂੰ ਆਂਦਾ ਹੀ।
नहीं आ ਇੱਥੇ ਹੀ ਲਿਖ ਦੂੰਗਾ।
ਲਿਖ ਕੇ ਦਿਖਾ ਫਿਰ, ਤੇਰੇ ਥੱਪੜ ਵੀ ਆ ਮੇਰੇ ਕੋਲ, ਮਾਰੂ ਇੱਕ ਥੱਪੜ।
ਦੇਖੋ।
ਪਾਗਲ ਜੇ ਮੁੰਡੇ ਦੇ।
ਲੋ ਵੀ ਗਾਇਜ਼, ਇੱਥੇ ਕਰਦੇ ਹਾਂ ਆਪਾਂ ਅੱਜ ਦੇ ਵਲੋਗ the and. ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਗਾਇਜ਼। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡਾ ਅੱਜ ਦਾ ਵਲੋਗ ਕਿੱਦਾਂ ਦਾ ਲੱਗਾ। ਤੇ ਓਕੇ, ਬਾਏ ਬਾਏ।